ਆਹ ਜਿੰਨੇ ਵੀ ਲੋਕ ਆ ਨਾ ਜਿਹੜੇ ਖੜ੍ਹੇ ਆ। ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਆ ਜਾ ਓਏ। ਐਸਾ ਕਰੀ ਜਾਂਦਾ ਯਾਰ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆਹ ਸਾਰੀ ਨੀਂਦ ਖਰਾਬ ਕਰਤੀ, ਆਹ ਤੇ ਸੜਕ ਵੀ ਖਰਾਬ ਕਰਤੀ। ਚਾਉਂ ਚਾਉਂ ਕਰੀ ਜਾਂਦੇ, ਪਤਾ ਨਹੀਂ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ, ਪਰਲੋਂ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆਹ ਜਿੰਨੇ ਵੀ ਲੋਕ ਆ ਨਾ ਜਿਹੜੇ ਖੜ੍ਹੇ ਆ। ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਆ ਜਾ ਓਏ। ਐਸਾ ਕਰੀ ਜਾਂਦਾ ਯਾਰ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆਹ ਸਾਰੀ ਨੀਂਦ ਖਰਾਬ ਕਰਤੀ, ਆਹ ਤੇ ਸੜਕ ਵੀ ਖਰਾਬ ਕਰਤੀ। ਚਾਉਂ ਚਾਉਂ ਕਰੀ ਜਾਂਦੇ, ਪਤਾ ਨਹੀਂ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ, ਪਰਲੋਂ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆਹ ਜਿੰਨੇ ਵੀ ਲੋਕ ਆ ਨਾ ਜਿਹੜੇ ਖੜ੍ਹੇ ਆ। ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਆ ਜਾ ਓਏ। ਐਸਾ ਕਰੀ ਜਾਂਦਾ ਯਾਰ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆਹ ਸਾਰੀ ਨੀਂਦ ਖਰਾਬ ਕਰਤੀ, ਆਹ ਤੇ ਸੜਕ ਵੀ ਖਰਾਬ ਕਰਤੀ। ਚਾਉਂ ਚਾਉਂ ਕਰੀ ਜਾਂਦੇ, ਪਤਾ ਨਹੀਂ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ।
ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰਲੋ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆ ਜਿੰਨੇ ਵੀ ਲੋਕ ਆ ਨਾ ਜਿਹੜੇ ਖੜੇ ਆ, ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਇਹ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਜਾ ਓਏ। ਐਸਾ ਕਰੀ ਜਾਂਦੇ ਆ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆ ਸਾਰੀ ਨੀਂਦ ਖਰਾਬ ਕਰਤੀ, ਆ ਤੇ ਸੜਕ ਵੀ ਖਰਾਬ ਕਰਤੀ। ਚਾਉ ਚਾਉ ਕਰੀ ਜਾਂਦੇ, ਪਤਾ ਨੀ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰਲੋ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆ ਜਿੰਨੇ ਵੀ ਲੋਕ ਆ ਨਾ ਜਿਹੜੇ ਖੜੇ ਆ, ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਇਹ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਜਾ ਓਏ। ਐਸਾ ਕਰੀ ਜਾਂਦੇ ਆ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆ ਸਾਰੀ ਨੀਂਦ ਖਰਾਬ ਕਰਤੀ, ਆ ਤੇ ਸੜਕ ਵੀ ਖਰਾਬ ਕਰਤੀ। ਚਾਉ ਚਾਉ ਕਰੀ ਜਾਂਦੇ, ਪਤਾ ਨੀ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰਲੋ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆ ਜਿੰਨੇ ਵੀ ਲੋਕ ਆ ਨਾ ਜਿਹੜੇ ਖੜੇ ਆ, ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਇਹ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਜਾ ਓਏ। ਐਸਾ ਕਰੀ ਜਾਂਦੇ ਆ, ਚਰ ਪਰ ਚਰ, ਸੜਕ ਖਰਾਬ ਕਰ।
Thank you, thank you. Very good, very good, ਸ਼ੁਕਰ ਆਇਆ। ਆਹ ਸਾਰੀ ਨੀਂਦ ਖਰਾਬ ਕਰਤੀ, ਆਹ ਤੇ ਸੜਕ ਵੀ ਖਰਾਬ ਕਰਤੀ। ਚਾਉਂ ਚਾਉਂ ਕਰੀ ਜਾਂਦੇ, ਪਤਾ ਨੀ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰਲੋ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆਹ ਜਿੰਨੇ ਵੀ ਲੋਕ ਆ ਨਾ ਜਿਹੜੇ ਖੜੇ ਆ, ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਇਹ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਜਾ ਓਏ। ਐਸਾ ਕਰੀ ਜਾਂਦੇ ਆ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆਹ ਸਾਰੀ ਨੀਂਦ ਖਰਾਬ ਕਰਤੀ, ਆਹ ਤੇ ਸੜਕ ਵੀ ਖਰਾਬ ਕਰਤੀ। ਚਾਉਂ ਚਾਉਂ ਕਰੀ ਜਾਂਦੇ, ਪਤਾ ਨੀ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰਲੋ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ। ਆਹ ਜਿੰਨੇ ਵੀ ਲੋਕ ਆ ਨਾ ਜਿਹੜੇ ਖੜੇ ਆ, ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ। ਇਹ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਜਾ ਓਏ। ਐਸਾ ਕਰੀ ਜਾਂਦੇ ਆ, ਚਰ ਪਰ ਚਰ, ਸੜਕ ਖਰਾਬ ਕਰ। Thank you, thank you. Very good, very good, ਸ਼ੁਕਰ ਆਇਆ। ਆਹ ਸਾਰੀ ਨੀਂਦ ਖਰਾਬ ਕਰਤੀ, ਆਹ ਤੇ ਸੜਕ ਵੀ ਖਰਾਬ ਕਰਤੀ। ਚਾਉਂ ਚਾਉਂ ਕਰੀ ਜਾਂਦੇ, ਪਤਾ ਨੀ ਘੁਮਾਈ ਜਾਂਦੇ, ਕੀ ਮਿਲਦਾ ਇਹਨਾਂ ਨੂੰ। ਦੇਖ ਕਿਵੇਂ ਭੱਜੇ ਹੁਣ। ਉਹ ਸੱਚੀ ਆ ਬੋਲੀ ਕਹਿੰਦਾ, ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰਲੋ ਆ ਜਾਂਦੀ। ਵਾਲਟ ਡਿਜ਼ਨੀ ਦੇ ਮੂਹਰੇ ਸਾਰੀ ਸੜਕ ਖਰਾਬ ਕਰਤੀ।